Jhinjer ਸਾਹਿਬ, ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਹੁਣੇ ਇੱਕ ਫੋਟੋ ਜਿਹੜੀ ਆ ਪੋਸਟ ਕੀਤੀ ਆ, ਜਿਸ ਤੇ ਤੁਸੀਂ ਸਾਬਕਾ ਜਥੇਦਾਰ ਸਾਹਿਬ ਤੇ ਵੱਡੇ ਆਰੋਪ ਲਗਾ ਰਹੇ ਹੋ। ਲਿਖਿਆ, ਐਗਜ਼ੈਕਟ ਵਰਡਿੰਗ ਤੁਹਾਨੂੰ ਤੁਹਾਡੀ ਸੁਣਾ ਦਿੰਦਾ ਪਹਿਲਾਂ: ਹਰਪ੍ਰੀਤ ਸਿੰਘ ਦੀ ਦਿੱਲੀ ਨਾਲ ਯਾਰੀ ਫਿਰ ਹੋਈ ਬੇਨਕਾਬ, ਅਖਵਾਉਣਾ ਅਕਾਲੀ ਫੂਲਾ ਸਿੰਘ, ਰਾਤ ਦੇ ਹਨੇਰਿਆਂ 'ਚ ਮੀਟਿੰਗਾਂ ਆਰਐਸਐਸ ਦੇ ਏਜੰਟਾਂ ਨਾਲ। ਤੇ ਮੋਹਾਲੀ ਦੇ ਪੰਜ ਤਾਰਾ ਹੋਟਲ ਰਾਤ 11 ਵਜੇ ਮੀਟਿੰਗ ਦੀਆਂ ਤਸਵੀਰਾਂ ਨੇ। ਇਹ ਜਿਹੜਾ ਤੁਸੀਂ ਇਹ ਸੋਸ਼ਲ ਮੀਡੀਆ ਤੇ ਪਾਇਆ ਹੈ ਝਿੰਜਰ ਸਾਹਿਬ, ਇਹ ਕੀ ਹੈ? ਇਸ ਬਾਰੇ ਦਰਸ਼ਕਾਂ ਨੂੰ ਦੱਸੋਗੇ ਕੁਛ?
ਦੇਖੋ, ਮੈਂ ਜਿਹੜੀ ਪੋਸਟ ਲਿਖ ਕੇ ਪਾਈ ਆ ਕਿ ਆਪਾਂ ਕਹਾਉਂਦੇ ਤਾਂ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਹੈ ਕਿ ਮੇਰੇ ਤੋਂ ਮੈਂ ਅਕਾਲੀ ਫੂਲਾ ਸਿੰਘ ਤਾਂ ਆਪਾਂ ਪੈਰਾਂ ਵਰਗੇ ਵੀ ਨਹੀਂ ਹੈਗੇ। ਤੇ ਮੀਟਿੰਗਾਂ ਆਪਾਂ ਰਾਤਾਂ ਨੂੰ ਹਨੇਰਿਆਂ ਦੇ ਵਿੱਚ 5 star Hotel ਦੇ ਵਿੱਚ, ਸਾਹਮਣੇ ਬਾਰ ਹੈ, ਮਤਲਬ ਇਹੋ ਜਿਹੀ ਜਗ੍ਹਾ ਬੈਠ ਕੇ ਆਰਐਸਐਸ ਦੇ ਏਜੰਟਾਂ ਨਾਲ ਮੀਟਿੰਗ ਕਰਦੇ ਆ। ਜਿਹੜੇ ਸਾਹਮਣੇ ਜਿਹੜੇ ਇਹਨਾਂ ਦੇ ਸਰਦਾਰ ਜੀ ਬੈਠੇ ਨੇ, ਉਹ ਆਰਐਸਐਸ ਦੇ ਮੇਨ, ਮਤਲਬ ਪੰਜਾਬ ਦੇ ਇੰਚਾਰਜ ਲਾ ਲਓ ਜਾਂ ਮੇਨ ਬੰਦੇ ਲਾ ਲਓ, ਆਗੂ ਲਾ ਲਓ, ਤਜਿੰਦਰ ਸਿੰਘ ਸਰਾਂ ਨੇ, ਮਤਲਬ ਉਹ ਬਾਕੀ ਉਹਨਾਂ ਦੇ ਨਾਲ ਨੇ ਦੋ ਬੰਦੇ। ਮਤਲਬ ਤੁਸੀਂ ਜਿਹੜੇ ਆਰਐਸਐਸ ਦੇ ਮੇਨ ਆਗੂ ਨੇ, ਕੋਈ ਤੁਸੀਂ ਉਹਦੇ ਪ੍ਰੋਫਾਈਲ ਤੇ ਵੀ ਜਾਓਗੇ, ਉੱਥੇ ਬਕਾਇਦਾ ਉਹਨਾਂ ਨੇ ਲਿਖਿਆ ਹੋਇਆ ਕਿ ਮਤਲਬ ਆਰਐਸਐਸ ਦੇ ਉਹ ਹੈਗੇ ਨੇ। ਤੇ ਹੁਣ ਤੁਸੀਂ ਮਤਲਬ ਅਕਾਲ ਤਖਤ ਸਾਹਿਬ ਦਾ ਜਥੇਦਾਰ ਰਾਤਾਂ ਨੂੰ ਇਹੋ ਜਿਹੀਆਂ ਕਿਹੜੀਆਂ, ਮਤਲਬ ਹੁਣ ਇਹੋ ਜਿਹੀਆਂ ਮੀਡੀਆ ਮੀਟਿੰਗਾਂ ਅੱਧੀ ਅੱਧੀ ਰਾਤ ਤੱਕ ਹੋ ਰਹੀਆਂ ਨੇ 5 ਸਟਾਰ ਹੋਟਲਾਂ 'ਚ ਬੈਠ ਕੇ। ਮਤਲਬ ਗੁਰੂ ਘਰਾਂ ਦੇ ਵਿੱਚ ਲੰਗਰ ਛਕਣ ਵਾਲੇ ਜਥੇਦਾਰ ਜੀ ਹੁਣ 5 ਸਟਾਰ ਹੋਟਲਾਂ 'ਚ ਬੈਠ ਕੇ ਆਰਐਸਐਸ ਦੇ ਏਜੰਟਾਂ ਨਾਲ ਮੀਟਿੰਗ ਕਰ ਰਹੇ ਨੇ। ਤਾਂ ਇਹ ਤੋਂ ਕੀ ਸਮਝੀਏ? ਇਹਦਾ ਮਤਲਬ ਇਹ ਹੈ ਵੀ ਜਿਹੜੇ ਆਰੋਪ ਉਹਨਾਂ ਤੇ ਲੱਗ ਰਹੇ ਸੀ ਕਿ ਜਿਹੜੇ ਉਹ ਸ਼ੜਯੰਤਰ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਮਾਰਨ ਲਈ ਜਾਂ ਪੰਥ ਨੂੰ ਦੁਵਿਧਾ 'ਚ ਪਾਉਣ ਲਈ ਜਾਂ ਪੰਥ ਦਾ ਨੁਕਸਾਨ ਕਰਨ ਲਈ ਜਿਹੜੀ ਉਹਦੀ ਡਿਊਟੀ ਲਾਈ ਹੋਈ ਸੀ, ਇਹਦਾ ਮਤਲਬ ਹੁਣ ਸਾਰਾ ਕੁਝ ਸਾਹਮਣੇ ਆ ਰਿਹਾ ਜੀ ਉਹ।
ਅੱਛਾ ਝਿੰਜਰ ਸਾਹਿਬ, ਤੁਹਾਨੂੰ ਇਸ ਤਸਵੀਰ ਤੋਂ ਇਤਰਾਜ਼ ਹੈ? ਸਰਾਂ ਸਾਹਿਬ ਦੇ ਨਾਲ ਮੀਟਿੰਗ ਤੋਂ ਇਤਰਾਜ਼ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਦਾ?
ਦੇਖੋ, ਕੌਮ ਦੇ ਜਥੇਦਾਰ ਰਹੇ ਨੇ ਉਹ, ਇਤਰਾਜ਼ ਤਾਂ ਇਤਰਾਜ਼ ਨਹੀਂ, ਗੱਲ ਇਹ ਹੈ ਸਾਡੇ ਕਿ ਤਾਂ ਜਿਹਦੇ ਨਾਲ ਮਰਜ਼ੀ ਕਰਨ ਉਹ। ਸਾਡਾ ਮਕਸਦ ਹੈ ਸਿੱਖ ਸੰਗਤ ਦੇ ਸਾਹਮਣੇ, ਦੁਨੀਆ 'ਚ ਵਸਦੀ ਸਿੱਖ ਸੰਗਤ ਦੇ ਸਾਹਮਣੇ ਉਹਨਾਂ ਦਾ ਅਸਲ ਚਿਹਰਾ ਲਿਆਉਣਾ ਕਿ ਭਾਈ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਅਸਲ ਚਿਹਰਾ ਹੈ, ਜਿਹੜਾ ਬਹੁਤ ਲੰਬੇ ਪਿਛਲੇ ਸਮੇਂ ਤੋਂ ਆਰਐਸਐਸ ਦੇ ਨਾਲ। ਇਹ ਪਹਿਲੀ ਮੀਟਿੰਗ ਥੋੜਾ ਜੀ, ਇਹ ਮੀਟਿੰਗ ਤਾਂ ਰੋਜ਼ ਦਾ ਕੰਮ ਹੈ। ਇਹ ਤਾਂ ਕੁਦਰਤੀ ਸਾਡੇ ਕਿਸੇ ਤਰੀਕੇ ਨਾਲ ਫੋਟੋਆਂ ਬੜੇ ਹੱਥ ਲੱਗ ਗਈਆਂ ਨੇ। ਇਹਨਾਂ ਦੀਆਂ ਮੀਟਿੰਗਾਂ ਤਾਂ ਦਿੱਲੀ ਤੱਕ, ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਹੁੰਦੀਆਂ ਰਹੀਆਂ ਨੇ ਪਹਿਲਾਂ। ਮਤਲਬ ਡਾਇਰੈਕਸ਼ਨ ਉੱਥੋਂ ਮਿਲਦੀ ਹੈ, ਗੈਸ ਉੱਥੋਂ ਮਿਲਦੀ ਹੈ, ਤਾਂ ਹੀ ਬੱਕਰਾ ਜੁਲਾ ਜਿਹੜਾ ਬਣਾਇਆ ਗਿਆ।
ਅੱਛਾ, ਮੈਨੂੰ ਜਦੋਂ ਫੋਟੋਆਂ ਤੁਹਾਡੇ ਤੱਕ ਆ ਗਈਆਂ ਤਾਂ ਮੀਟਿੰਗ ਦਾ ਏਜੰਡਾ ਪਤਾ ਲੱਗਿਆ ਕਿ ਇਹ ਮੀਟਿੰਗ ਕਿਸ ਬਾਬਤ ਹੋਈ ਹੈ? ਇਸ ਮੀਟਿੰਗ ਦਾ ਏਜੰਡਾ ਕੀ ਸੀ?
ਏਜੰਡਾ ਇੱਕੋ ਹੈ ਕਿ ਪੰਜਾਬ ਨੂੰ, ਪੰਥ ਨੂੰ, ਸਿੱਖ ਕੌਮ ਨੂੰ ਦੁਵਿਧਾ 'ਚ ਪਾਉਣਾ, ਵੰਡੀਆਂ ਪਾਉਣੀਆਂ, ਜਿਹੜਾ ਕੰਮ ਉਹ ਪਿਛਲੇ ਸਮੇਂ ਤੋਂ ਲੱਗੇ ਹੋਏ ਨੇ ਕਰਨ ਕਿ ਵੱਖਰੇ ਵੱਖਰੇ ਚੁੱਲ੍ਹੇ ਇਕੱਠੇ ਕਰਨ ਦਾ ਕੰਮ ਨਹੀਂ ਸੀ, ਵੱਖਰੇ ਵੱਖਰੇ ਚੁੱਲ੍ਹੇ ਬਣਾਉਣ ਦਾ ਕੰਮ ਸੀ। ਸੋ ਇਹ ਏਜੰਡਾ ਇਹੀ ਆ, ਹੋਰ ਏਜੰਡਾ ਕੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਹੋਰ ਕਿੰਨੀਆਂ ਕੁ ਵੰਡੀਆਂ ਪਾਉਣੀਆਂ ਹਾਲੇ ਸਿੱਖ ਕੌਮ ਦੇ ਵਿੱਚ।
ਅੱਛਾ, ਲੱਗਦਾ ਹੈ ਇਸ ਫੋਟੋ ਦੇ ਨਾਲ ਜਿਹੜਾ ਬਹੁਤ ਸਾਰੀਆਂ ਚੀਜ਼ਾਂ ਤਾਂ ਕਲੀਅਰ ਆਊਟ ਹੋ ਸਕਦੀਆਂ ਨੇ, ਜਾਂ ਜਿਹੜੇ ਪੰਥ ਦੇ ਵਿੱਚ ਜਿਹੜੇ ਦੋਚਿੱਤੀ ਸੀ ਉਹ ਘਟੇਗੀ ਕੁਛ?
ਬਿਲਕੁਲ, ਜਿਵੇਂ ਜਿਵੇਂ ਇਹਦਾ ਚਿਹਰਾ ਨੰਗਾ ਹੁੰਦਾ ਜਾਏਗਾ ਸਾਰਾ ਕੁਝ ਕਲੀਅਰ ਹੁੰਦਾ ਜਾ ਰਿਹਾ। ਵੈਸੇ ਤਾਂ ਸਿੱਖ ਸੰਗਤ ਨੂੰ ਕਲੀਅਰ ਹੋ ਚੁੱਕਿਆ, ਕਿਉਂਕਿ ਦੇਖੋ ਉਹਨਾਂ ਦਾ ਕਹਿਣਾ ਕਿ ਦਿੱਲੀ ਨਾਲ ਮੇਰੀ ਯਾਰੀ ਹੈ। ਕਦੇ ਕਾਂਗਰਸੀ ਮੁੱਖ ਮੰਤਰੀ ਦੇ ਜਾ ਕੇ ਉਹ ਕਦੇ ਅਰਦਾਸ ਕਰਦੇ ਨੇ, ਕਦੇ ਕਹਿੰਦੇ ਨੇ ਦਿੱਲੀ ਨਾਲ ਯਾਰੀ ਹੈਗੀ ਆ ਤਾਂ ਹੈਗੀ ਆ, ਮਤਲਬ ਉਹਦਾ ਆਪ ਮੰਨੀ ਜਾਂਦੇ ਨੇ ਵੀਡੀਓ 'ਚ ਕਿ ਦਿੱਲੀ ਨਾਲ ਮੇਰੀ ਯਾਰੀ ਆ। ਸੋ ਇਹ ਜਿਹੜੀਆਂ ਏਜੰਸੀਆਂ ਨੇ ਬੜੇ, ਮੈਂ ਸਮਝਦਾ ਕਿ ਟੇਢੇ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਮੋਢੇ ਤੇ ਰੱਖ ਕੇ ਬੜੇ ਵੱਡੀ ਸਾਜ਼ਿਸ਼ ਹੈ ਸਿੱਖ ਕੌਮ ਦੀਆਂ ਮਹਾਨ ਸੰਸਥਾਵਾਂ ਦੇ ਵਿੱਚ ਇੰਟਰਫੇਅਰ ਦੀ। ਬਹੁਤ ਵੱਡੀ ਮੈਂ ਗੱਲ ਕਹਿ ਰਿਹਾ, ਮੈਂ ਦੁਬਾਰਾ ਰਿਪੀਟ ਕਰਨ ਲੱਗਿਆ ਕਿ ਸਿੱਖ ਸੰਸਥਾਵਾਂ ਨੂੰ ਢਾਹ ਲਾਉਣੀ, ਸਿੱਖ ਸੰਸਥਾਵਾਂ ਨੂੰ ਖੇਰੂ ਖੇਰੂ ਕਰਨਾ। ਸ੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦੀ ਸਭ ਤੋਂ ਵੱਡੀ ਸੰਸਥਾ ਹੈ ਜਿਹਦੀ ਸਥਾਪਨਾ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕੀਤੀ ਹੈ ਤੇ ਉਹ ਸੰਸਥਾ ਤੇ ਜਿਹੜਾ ਵੀ ਕੋਈ ਸੇਵਾ ਨਿਭਾਉਂਦਾ, ਮੌਕੇ ਦਾ ਜਥੇਦਾਰ ਆ, ਉਹਨੂੰ ਸਿੱਖ ਕੌਮ ਮਤਲਬ ਸਭ ਤੋਂ ਉੱਚਾ ਦਰਜਾ ਦਿੰਦੀ ਹੈ।
ਜੀ, ਜੀ।
ਤੇ ਉਹ ਦਰਜੇ ਤੇ ਬਹਿ ਕੇ ਤੁਸੀਂ ਸਿੱਖ ਕੌਮ ਨੂੰ ਢਾਹ ਲਾਉਣ ਵਾਲੀਆਂ, ਵੰਡੀਆਂ ਪਾਉਣ ਵਾਲੀਆਂ, ਸਾਡੀਆਂ ਸੰਸਥਾਵਾਂ ਨੂੰ ਤੋੜਨ ਵਾਲੀਆਂ ਜਿਹੜੀਆਂ ਜਥੇਬੰਦੀਆਂ ਦੇ ਨਾਲ ਗੁਪਤ ਰਾਤ ਨੂੰ ਜਾ ਕੇ ਅੱਧੀ ਰਾਤ ਮੀਟਿੰਗਾਂ ਕਰਦੇ ਹੋ, ਇਸ ਤੋਂ ਵੱਡੇ ਸਬੂਤ ਹੋਰ ਕੀ ਚਾਹੀਦੇ ਨੇ?
ਠੀਕ ਹੈ, ਬਹੁਤ ਮਿਹਰਬਾਨੀ ਝਿੰਜਰ ਸਾਹਿਬ ਸਮਾਂ ਦੇਣ ਦੇ ਲਈ।